Barnala ਵਿਖੇ ਆਵਾ ਬਸਤੀ ਦੇ ਨਿਵਾਸੀ ਜੋ ਕਿ ਪਿਛਲੇ 12 ਦਿਨਾਂ ਤੋਂ ਨਰਕ ਭਰੀ ਜ਼ਿੰਦਗੀ ਜਿਉਣ ਨੂੰ ਮਜਬੂਰ ਹੋ ਗਏ ਨੇ, ਜਿੱਥੇ ਕਿ ਓਵਰਫਲੋ ਸੀਵਰੇਜ ਦਾ ਗੰਦਾ ਪਾਣੀ ਗਲੀਆਂ 'ਚ ਭਰ ਚੁੱਕਾ ਤੇ ਭਿਆਨਕ ਬਿਮਾਰੀਆਂ ਨੂੰ ਦਾਵਤ ਦੇ ਰਿਹਾ। ਉੱਥੇ ਹੀ ਆਵਾ ਬਸਤੀ ਨਿਵਾਸੀਆਂ ਨੇ ਚੱਕਾ ਜਾਮ ਕਰਕੇ ਧਰਨਾ ਲਗਾ ਦਿੱਤਾ ਤੇ ਉਹਨਾਂ ਕਿਹਾ ਕਿ ਉਹਨਾਂ ਦਾ ਘਰਾਂ 'ਚੋਂ ਨਿਕਲਣਾ ਵੀ ਮੁਸ਼ਕਿਲ ਹੋ ਚੁੱਕਾ ਹੈ ਤੇ ਉਹਨਾਂ ਦਾ ਵਪਾਰ ਵੀ ਪੂਰੀ ਤਰ੍ਹਾਂ ਬੰਦ ਹੋ ਚੁੱਕਾ ਹੈ ਤੇ ਉਹਨਾਂ ਦੀ ਹਾਲੇ ਤੱਕ ਕੋਈ ਵੀ ਸੁਣਵਾਈ ਨਹੀਂ ਕੀਤੀ ਜਾ ਰਹੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਪਰਮਜੀਤ ਸਿੰਘ ਮਾਨ, ਮੈਂ ਕਾਉਂਸਲਰ ਹਾਂ ਵਾਰਡ ਨੰਬਰ 6 ਤੋਂ, ਵਾਈਸ ਪ੍ਰਧਾਨ ਹਾਂ ਨਗਰ ਕੌਂਸਲ ਬਰਨਾਲਾ ਦਾ।
ਪ੍ਰਧਾਨ ਜੀ, ਗੱਲ ਕਰੀਏ ਇੱਕ ਆ ਮਹੱਲੇ ਦੀ, ਠੀਕ ਹੈ ਨਾ ਗੱਲ, ਇਹ ਮਹੱਲੇ ਦੇ ਵਿੱਚ ਕਈ ਦਿਨਾਂ ਤੋਂ ਲੋਕ ਪਰੇਸ਼ਾਨ ਆ, ਗੰਦਾ ਪਾਣੀ ਇੱਥੇ ਕੀ ਬਹੁਤ ਬੁਰਾ ਹਾਲ ਆ, ਘੱਟੋ ਘੱਟ 100-150 ਪਰਿਵਾਰ ਆ ਜਿਹੜਾ ਉਹ ਬਹੁਤ ਕਈ ਦਿਨਾਂ ਤੋਂ ਦੁਖੀ ਹੈ। ਕੀ ਕਹਿਣਾ ਚਾਹੋਗੇ?
ਇਹ ਜਿਹੜੀ ਸਮੱਸਿਆ ਜੀ ਇਹ ਬਹੁਤ ਵੱਡੀ ਹੈ, ਤਰਸਯੋਗ ਹਾਲਾਤ ਨੇ, ਲੋਕਾਂ ਦੇ ਰਹਿਣਾ ਲੰਘਣਾ ਬਹੁਤ ਵੱਡੀ ਸਮੱਸਿਆ ਹੈ। ਇਹਨੂੰ ਅਸੀਂ ਵੀ ਰੀਅਲਾਈਜ਼ ਕਰਿਆ। ਅਸੀਂ ਪਿਛਲੇ ਦਿਨਾਂ ਤੋਂ ਕਈ ਵਾਰ ਸੀਵਰਮੈਨ ਦੇ ਜਿਹੜੇ ਮੁਲਾਜ਼ਮ ਨੇ ਸੀਵਰੇਜ ਬੋਰਡ ਦੇ, ਉਹਨਾਂ ਤੱਕ ਪਹੁੰਚ ਕਰੀ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਵੀ ਕਰੀ ਵੀ ਅਸੀਂ ਜੇ ਤੁਸੀਂ ਸਾਨੂੰ ਸਾਥ ਦਿਓ ਵੀ ਅਸੀਂ ਆਪਣੇ ਤੌਰ 'ਤੇ ਖੁਦ ਅਸੀਂ ਇਹ ਚੈਂਬਰ ਖੋਲ੍ਹ ਲੈਂਦੇ ਹਾਂ, ਪਰ ਉਹਨਾਂ ਨੇ ਇਹ ਚੀਜ਼ ਦੀ ਇਜਾਜ਼ਤ ਨਹੀਂ ਦਿੱਤੀ। ਇਹਨਾਂ ਸੀਵਰੇਜ ਬਲੋਕ ਨੇ ਨਾਲ ਉਹਨਾਂ ਨੇ ਮੇਨ ਪੁਆਇੰਟ ਵੀ ਮੈਨੂੰ ਅੱਜ ਪਤਾ ਲੱਗਿਆ ਵੀ ਬੰਦ ਕਰਤੇ। ਇਹੀ ਮੰਗ ਲੈ ਕੇ ਅਸੀਂ ਅੱਜ ਸਾਡੇ ਜਿਹੜੇ ਮੈਂਬਰ ਪਾਰਲੀਮੈਂਟ ਮੀਤ ਹੇਰ ਜੀ ਨੇ ਉਹਨਾਂ ਕੋਲੇ ਗਏ ਸੀ। ਉਹਨਾਂ ਨੇ ਐਕਸੀਅਨ ਸੀਵਰ ਬੋਰਡ ਜਿਹੜੇ ਪੰਜਾਬ ਨੇ ਉਹਨਾਂ ਨਾਲ ਗੱਲ ਕਰੀ ਹੈ, ਮੰਤਰੀ ਸਾਹਿਬ ਰਵਜੋਤ ਜੀ ਉਹਨਾਂ ਨਾਲ ਗੱਲ ਕਰੀ ਹੈ, ਇਹਨਾਂ ਦੀ ਯੂਨੀਅਨ ਦੇ ਮੈਂਬਰਾਂ ਨਾਲ ਗੱਲ ਕਰੀ ਹੈ। ਇਹਨਾਂ ਨੇ ਮੀਟਿੰਗ ਦੀ ਮੰਗ ਰੱਖੀ ਹੈ, ਉਹਨਾਂ ਨੂੰ ਭਰੋਸਾ ਦਿੱਤਾ ਅੱਜ, ਬਾਕੀ ਉਹਨਾਂ ਨੇ ਕੱਲ੍ਹ ਨੂੰ 12 ਵਜੇ ਫੈਸਲਾ ਲੈਣਾ ਮੇਰੇ ਖਿਆਲ 'ਚ। ਅਸੀਂ ਵੀ ਚਾਹੁੰਦੇ ਹਾਂ ਵੀ ਇਹਦਾ ਚੀਜ਼ ਦਾ ਜਿਹੜਾ ਹੱਲ ਛੇਤੀ ਕਰਿਆ ਜਾਵੇ, ਪਰ ਕੁਛ ਨਲਾਇਕੀਆਂ ਇਹ ਅਸੀਂ ਵੀ ਮੰਨਦੇ ਹਾਂ ਵੀ ਜਿਹੜੇ ਸੀਵਰੇਜ ਬੋਰਡ ਦੇ ਮੁਲਾਜ਼ਮ ਨੇ, ਚਾਹੇ ਉਹ ਪੱਕੇ ਨੇ ਜਾਂ ਕੱਚੇ ਨੇ, ਖਾਸ ਤੌਰ 'ਤੇ ਅਧਿਕਾਰੀ ਨੇ, ਉਹਨਾਂ ਦਾ ਜਿਹੜਾ ਇਹਦੇ 'ਚ ਰੋਲ ਔਰ ਨੋਰਮਲ ਆਪਣੇ ਬਰਨਾਲੇ ਦੇ ਵਿੱਚ ਦੇਖਿਆ ਗਿਆ, ਕਈ ਅਫਸਰਾਂ ਦਾ ਜਿਹੜਾ ਰੋਲ ਆ ਉਹ ਨਲਾਇਕੀਯੋਗ ਆ, ਯਾਨੀ ਕਿ ਕਹਿਣ ਨੂੰ ਬਹੁਤ ਮਾੜਾ ਗਿਣਿਆ ਜਾ ਰਿਹਾ।
ਜਿਵੇਂ ਕਿ ਇਹ ਕਿਹੜੀ ਬਸਤੀ ਹੈ ਜੀ?
ਇਹ ਆਵਾ ਬਸਤੀ ਹੈ, ਠੀਕ ਹੈ, ਵਾਰਡ ਨੰਬਰ 5 ਹੈ। ਕੌਂਸਲਰ ਸਾਡਾ ਵੀਰ ਸੋਨੀ ਜੈਗਲ ਆ। ਇੱਥੇ MC ਜਾਂ ਕੋਈ ਮਤਲਬ ਪੋਲੀਟੀਕਲ ਬੰਦਿਆਂ ਦੀ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਬੜੀ ਬੇਵਸੀ ਹੈ। ਚਲੋ ਅਸੀਂ ਉਮੀਦ ਰੱਖਦੇ ਹਾਂ ਵੀ ਹੋ ਸਕਦਾ ਉਹਨਾਂ ਦਾ ਕੱਲ੍ਹ ਨੂੰ ਫੈਸਲਾ ਹੋ ਜੇ, ਅਦਰਵਾਈਜ਼ ਜਿੱਥੇ ਸਾਡਾ ਸਹਿਯੋਗ ਹੋਇਆ ਅਸੀਂ ਤਾਂ ਦੇਣ ਨੂੰ ਤਿਆਰ ਹੀ ਹਾਂ ਜੀ।
ਬੇਨਤੀ ਕਰਦੇ ਹਾਂ ਵੀ ਉਹ ਕਿਸੇ ਨਾ ਕਿਸੇ ਨੂੰ ਲੋਕਾਂ ਦੀ ਮੁਸ਼ਕਲ ਨੂੰ ਦੇਖਦੇ ਹੋਏ ਇਹਦਾ ਕੋਈ ਹੱਲ ਕੱਢਣ ਜਾਂ ਇੱਕ ਵਾਰ ਕੋਈ ਮੌਕਾ ਦੇਣ। ਅਸੀਂ ਜਿਹੜੀ ਕੋਈ ਉਹਨਾਂ ਦਾ ਸਾਥ ਦੇਣਾ, ਅਸੀਂ ਉਹਨਾਂ ਦੀ ਜਿਹੜੀਆਂ ਜਾਇਜ਼ ਮੰਗਾਂ ਨੇ ਉਹਦਾ ਵੀ ਅਸੀਂ ਸਮਰਥਨ ਕਰਦੇ ਹਾਂ ਤੇ ਉਹਨਾਂ ਦਾ ਸਾਥ ਦੇਣ ਨੂੰ ਹਮੇਸ਼ਾ ਤਿਆਰ ਹਾਂ।
ਇਹ ਜੀ ਆਵਾ ਬਸਤੀ ਦੇ ਵਿੱਚ ਧਰਨੇ ਦਾ ਕਾਰਨ ਇਹ ਆ ਕਿ ਇੱਥੇ ਘੱਟੋ ਘੱਟ ਮੈਨੂੰ ਤਾਂ 11-12 ਦਿਨ ਹੋ ਗਏ, ਸੀਵਰ ਦਾ ਪਾਣੀ ਭਰ ਕੇ ਲੋਕਾਂ ਦੇ ਘਰਾਂ ਦੇ ਵਿੱਚ ਵੜਿਆ ਪਿਆ ਹੈਗਾ। ਤੇ ਤੁਸੀਂ ਆਪ ਹੀ ਦੇਖ ਕੇ ਹਟੋ ਕਿੰਨਾ ਕਿੰਨਾ ਪਾਣੀ ਖੜਾ ਹੈਗਾ ਇੱਥੇ। ਅਸੀਂ ਘੱਟੋ ਘੱਟ 4 ਦਿਨ ਹੋ ਗਏ, ਅਸੀਂ ਰੋਜ਼ ਪ੍ਰਸ਼ਾਸਨ ਨੂੰ ਕਹਿੰਦੇ, ਰੋਜ਼ ਖਬਰਾਂ ਲਵਾਉਂਦੇ ਹਾਂ ਅਸੀਂ, ਹਰ ਰੋਜ਼ ਬੱਚਾ ਬੱਚਾ ਜਾਂਦਾ ਸਰੇ ਕਹਿੰਦਾ, ਕੋਈ ਜੂੰ ਨਹੀਂ ਸਰਕਦੀ ਪ੍ਰਸ਼ਾਸਨ ਦੇ। ਇਸ ਕਰਕੇ ਅੱਜ ਅਸੀਂ ਧਰਨਾ ਲਾਇਆ ਹੈਗਾ। ਹੁਣ ਅਸੀਂ ਇਹ ਧਰਨਾ ਸ਼ਾਮ ਤੱਕ ਚੱਕਣਾ ਨਹੀਂ ਹੈਗਾ ਅਸੀਂ, ਜਦ ਤੱਕ ਸਾਡਾ ਹੱਲ ਨਹੀਂ ਹੁੰਦਾ ਹੈਗਾ।
ਸੜਕ ਵੀ ਜਾਮ ਕੀਤੀ ਗਈ ਹੈ?
ਸੜਕ ਵੀ ਜਾਮ ਕਰੀ ਹੈ, ਹਾਂਜੀ ਹਾਂਜੀ ਹਾਂਜੀ।
ਮੇਰਾ ਨਾਮ ਪ੍ਰਵੀਨ ਸ਼ਰਮਾ ਜੀ। ਇਹ ਆਵਾ ਬਸਤੀ ਦਾ ਮਸਲਾ ਜੀ। ਸਾਨੂੰ 12 ਦਿਨ ਹੋ ਗਏ ਇੱਥੇ ਸਾਨੂੰ ਤੁਰੇ ਫਿਰਦਿਆਂ ਨੂੰ, ਕੋਈ ਸਾਡੀ ਸੁਣਵਾਈ ਨਹੀਂ ਹੋਈ, ਨਾ ਕੋਈ ਮੌਜੂਦਾ ਸਰਕਾਰ ਸਾਡੀ ਸੁਣਵਾਈ ਕਰ ਰਹੀ ਆ ਤੇ ਨਾ ਕੋਈ ਸਾਡੀ ਪ੍ਰਸ਼ਾਸਨ ਸੁਣਵਾਈ ਕਰ ਰਿਹਾ। ਅਸੀਂ ਇੱਥੋਂ ਇੰਨਾ ਉਹ ਬੁਰਾ ਹਾਲ ਆ ਸਾਡਾ, ਸਾਡੇ ਨਾਲ ਦੀਆਂ ਲੇਡੀਜ਼ ਨੇ ਕਈ ਜਿਹੜੇ ਬਿਮਾਰ ਨੇ, ਉੱਥੇ ਐਡਮਿਟ ਨੇ ਜੀ। ਮੈਂ ਵੀ ਕਿੰਨੇ ਦਿਨਾਂ ਦੀ ਬਿਮਾਰ ਹੋਈ ਵੀ ਆ, ਮੈਨੂੰ ਸਾਹ ਦੀ ਪ੍ਰੋਬਲਮ ਹੋ ਰਹੀ ਹੈ ਜੀ। ਜੇ ਸਾਡੇ ਮਸਲੇ ਦਾ ਹੱਲ ਨਾ ਹੋਇਆ ਜੀ, ਅਸੀਂ ਡੀਸੀ ਦਫ਼ਤਰ ਮੂਹਰੇ ਜਾ ਕੇ ਧਰਨਾ ਦੇਣ ਦੀ ਕੋਸ਼ਿਸ਼ ਕਰਾਂਗੇ ਜੀ।
ਦੂਜੇ ਪਾਸੇ ਜਦੋਂ ਸੀਵਰੇਜ ਵਿਭਾਗ ਦੇ ਜੇਈ ਨਾਲ ਗੱਲ ਕੀਤੀ ਤਾਂ ਉਸਨੇ ਕਿਹਾ ਕਿ ਇਸ ਸਮੱਸਿਆ ਦਾ ਹੱਲ ਕਰਨ ਦੀ ਲਗਾਤਾਰ ਕੋਸ਼ਿਸ਼ ਜਾਰੀ ਹੈ।
ਮੇਰਾ ਨਾਮ ਗੁਰਪ੍ਰੀਤ ਸਿੰਘ ਜੇਈ ਹੈ ਜੀ।
ਸਰ, ਇੱਕ ਆਵਾ ਬਸਤੀ ਦੇ ਵਿੱਚ ਕਈ ਦਿਨਾਂ ਤੋਂ ਜਿਹੜਾ ਕਿ ਸੀਵਰੇਜ ਦੇ ਬਹੁਤ ਜ਼ਿਆਦਾ ਪ੍ਰੋਬਲਮ ਹੈ। ਉੱਥੇ ਤਕਰੀਬਨ 100-150 ਘਰ ਆ ਅਤੇ ਬਹੁਤ ਹੀ ਜ਼ਿਆਦਾ ਉਹਨਾਂ ਦੀ ਦਰਦਨਾਕ ਜਿਹੜੀ ਹਾਲਤ ਹੈ, ਜਿਹੜੀ ਲੈਟਰਿਨ ਬਾਥਰੂਮ ਕਰਨ ਲਈ ਮਜਬੂਰ ਹੋਏ।
ਉਹਦੇ ਲਈ ਸਰ ਇਸ ਤਰ੍ਹਾਂ ਹੈਗਾ, ਸਾਡਾ ਸਟਾਫ ਸਟ੍ਰਾਈਕ 'ਤੇ ਬੈਠਾ ਹੋਇਆ। ਅੱਜ ਇਹਨਾਂ ਦੀ ਮੀਟਿੰਗ ਹੈ ਏਡੀ ਸਾਹਿਬ ਨਾਲ, ਉਹਦੇ ਬਾਅਦ ਹੀ ਕੁਛ ਸੌਰਟ ਆਊਟ ਹੋਇਆ। ਅੱਜ ਕੀ ਗੱਲਬਾਤ ਹੁੰਦੀ ਹੈ, 3 ਵਜੇ ਤੱਕ ਮੀਟਿੰਗ ਹੈ।
ਕੋਈ ਪ੍ਰਾਈਵੇਟ ਬੰਦਾ ਜਾਂਦਾ ਖੁਲ੍ਹਾਉਣ ਦੇ ਲਈ ਤਾਂ ਉਹਨੂੰ ਵੀ ਨਹੀਂ ਖੋਲ੍ਹਿਆ ਜਾਂਦਾ।
ਨਹੀਂ, ਫਿਰ ਉਹਨਾਂ ਨੂੰ ਇਹ ਇਹਨਾਂ ਦੀ ਯੂਨੀਅਨ ਕਰਕੇ ਨਹੀਂ ਕਰਦੇ ਜੀ।
ਕਦੋਂ ਇਹਦਾ ਹੱਲ ਹੋ ਜੂਗਾ ਜੀ?
ਇਹਦਾ ਅੱਜ ਮੀਟਿੰਗ ਹੈ ਜੀ 3 ਵਜੇ।